ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਲੱਗੇ ਜੀ ਸਫਾਈ ਕਰਨ ਤੇ ਇੱਧਰ ਆਂਟੀ ਆ ਗਈ ਫੇਰ ਦੁਬਾਰਾ 2-3 ਦਿਨਾਂ ਬਾਅਦ। ਹੈ ਆਂਟੀ ਸਫਾਈ ਕਰਨ। ਇਹ ਨਵੂ ਆਏ ਆ ਪੁੱਤ, ਉਧਰ ਰੱਖ ਕੇ ਆ। ਆਹ ਡੱਬਾ ਜਿਹਾ ਤਾਂ ਆਪਣਾ ਵਾ ਤੇ ਆਹ ਉਧਰ ਮਸ਼ੀਨ ਵਾਲੇ ਸਮਾਨ ਚ ਰੱਖ ਕੇ ਆਉਣੇ। ਬੀਬੀ ਭੈਣ ਲੈ ਕੇ ਕਹਿੰਦੀ ਚੱਕ ਕੇ, ਕਹਿੰਦੀ ਚੂੜੀਆਂ ਲੈ ਲਓ। ਹਾਂ ਪੁੱਤ,
ਆਹ ਕਾਹਦਾ ਡੱਬਾ?
ਆਂਟੀ ਤੈਨੂੰ ਘੂਰਦੀ ਆ, ਆਪਣੀ ਰਸੋਈ ਚ ਰੱਖ ਦੇ। ਕੀ ਕਰਨਾ ਪੁੱਤ ਤੈਂ? ਆਂਟੀ ਨਾ ਨਾ ਕਰਦੀ ਫਿਰੀ ਜਾਂਦੀ ਆ। ਤੇ ਬਸ ਅੱਜ ਲੱਗੇ ਸੀ ਇੱਧਰਲੇ ਪਾਸੇ ਵਾਲਾ ਸਾਫ ਸਫਾਈ ਕਰਨ। ਉਹ ਆਪਾਂ ਨਾ ਦੋਨੋਂ ਸਟੈਂਡ ਜੁੱਤੀਆਂ ਚੱਕ ਕੇ ਹੁਣ ਆਪਣੇ ਇੱਧਰਲੀ ਸਾਈਡ ਲਾਉਣੇ ਆ, ਕਿਉਂਕਿ ਇੱਧਰ ਆਪਾਂ ਪਰਦਾ ਲਾ ਦੇਣਾ ਵਾ। ਆਹ ਦੇਖੋ, ਮੈਂ ਹੁਣ ਇੱਧਰ ਵੀ ਪੌੜੀਆਂ ਥੱਲੇ ਵੀ ਸਾਰਾ ਪਰਦਾ ਲਾਤਾ, ਸਾਰਾ ਕਵਰ ਕਰਤਾ, ਕਿਉਂਕਿ ਇਹਦੇ ਵਿੱਚ ਸਮਾਨ ਕਾਫੀ ਜ਼ਿਆਦਾ ਪਿਆ ਸੀਗਾ।
ਅਲੇ ਗੋਲ ਗੋਲ ਅਲੇ।
ਚਲੋ ਹੁਣ ਵਧੀਆ ਜਿਹਾ ਹੋ ਗਿਆ, ਪਰਦਾ ਜਿਹਾ ਲੱਗ ਗਿਆ ਹੈ।
ਤੇ ਆ ਦੇਖੋ, ਗੋਲ ਬਣਾਤਾ ਹੈ ਨਾ? ਗੋਲ ਬਣਾਤਾ।
ਆਹੋ, ਆ ਫੜ ਨਵੂ। ਅਰਪਨ, ਆ ਦਹੀਂ ਪੁੱਤ ਕੈਂਚੀ। ਹਾਈ ਕੈਂਚੀ ਲੱਗੂ, ਲੱਗੂਗੀ, ਹਾਈ ਲੱਗੂ, ਲੱਗੀ ਲੱਗੀ ਲੱਗੀ, ਹੱਥ ਤੇ, ਹੱਥ ਤੇ ਲੱਗੀ। ਆ ਦੇ, ਆ ਦੇ, ਹਾਂ ਜੀ, ਹਾਏ ਹਾਏ ਲੱਗੀ। ਇੱਕ ਵਾਰ ਤਾਂ ਨਾ ਇਹ ਨਹੀਂ ਕੰਮ ਕਰਨ ਦਿੰਦੀ ਹੈਗੀ।
ਮੰਮਾ ਨੂੰ ਦਿਖਾ ਦੇ, ਮੰਮਾ ਨੂੰ ਕਹੇ, ਮੰਮਾ ਬੋਲ।
ਕੀ ਹੈ ਪੁੱਤ?
ਬੋਲ।
ਕਿੱਥੇ ਆ?
ਬੋਤਲ ਦੀ ਬਣਾ ਕੇ ਦੇ।
ਦਿਖਾ ਦੇ, ਰੋੜ ਦੇ, ਭਗਾ ਕੇ ਮਾਰ। ਐ
ਇਹਦੀ ਵੀ ਬੋਲ ਬਣਾਉਣੀ।
ਆਹ ਬਣਾ ਲਓ। ਲਓ ਜੀ, ਤੇ ਬਾਕੀ ਦਾ ਹੁਣ ਹੋਰ ਆਪਾਂ ਕੰਮ ਧੰਦੇ ਕਰ ਲਈਏ। ਤੇ ਅੱਜ ਇੱਕ ਕਰਨਾ ਕੋਠੇ ਤੇ ਸਾਫ ਸਫਾਈ ਆ ਤੇ ਇੱਕ ਇੱਧਰ। ਚੱਲ ਬਾਕੀ ਇੱਧਰ ਤਾਂ ਹੋ ਗਿਆ, ਚੇਤਾ ਭੁੱਲ ਗਿਆ ਵੀ ਵਲੌਗ ਸਟਾਰਟ ਕਰਨਾ ਸਾਰਾ ਕਰਕੇ, ਹੁਣ ਚੇਤੇ ਆਇਆ ਵੀ ਸੱਚੀ ਵੀਡੀਓ ਵੀ ਬਣਾਉਣੀ ਸੀਗੀ ਹੈ।
ਗੋਲ।
ਚੱਲ ਐਂ ਕੂੜਾ ਜਿਹਾ ਚੁੱਕਿਆ ਜਾਊਗਾ। ਆ ਆਂਟੀ, ਆਹ ਮੈਟ ਜਿਹਾ ਧੋਣੇ ਵਾਲਾ ਵਾ, ਇਹ ਆਪਾਂ ਧੋ ਕੇ ਰੱਖਾਂਗੇ।
ਤਾਂ ਯਾਰ ਦੇਖੋ, ਮੈਂ ਸਟੋਰੇਜ ਬਾਕਸ ਬਣਾ ਲਿਆ ਨੇ।
ਅਰਪਨ ਬਾਹਰ ਨੰਗੀ ਪੁੱਤ, ਦੇਖੀ।
ਅਰਪਣ, ਆ ਦੇਖ ਮੇਰੇ ਕੋ ਕੀ। ਆ ਦੇਖੋ ਬੋਲ, ਅਰਪਣ ਦੀ ਬੋਲ ਮੈਂ ਲੈ ਲਈ।
ਤਾਂ ਗਾਹ ਪਾਈ ਜਾਂਦੇ ਨੇ।
ਆ ਦੇਖ, ਇੱਕ ਹੋਰ ਬੋਲ।
ਇਹ ਅੱਜ ਸਾਜਰੇ ਆ ਗਈ, ਕਹਿੰਦੀ ਮੇਰਾ ਢਿੱਡ ਦੁਖਦਾ। 1 ਵਜਣੇ ਵਾਲਾ ਵਾ, ਕੱਲ ਵੀ ਆਪਣਾ ਆਉਣੇ ਵਾਲਾ ਹੀ ਆ। ਅੱਜ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ ਬਾਹਰ, ਦਿਖਦੀ ਹੈ ਜੀ ਉਹ ਦੇ।
ਅਰੇ ਕੱਟ ਦੇ ਪਹਿਲਾਂ ਲੈ।
ਰਸੋਈ ਜੀ ਆਪਾਂ ਉਸ ਦਿਨ ਸਾਫ਼ ਕਰ ਲਈ ਸੀਗੀ ਤੇ ਇੱਕ ਦਿਨ ਆਪਾਂ ਆਪਣਾ ਰੂਮ ਸਾਫ਼ ਕਰ ਲਿਆ ਸੀ ਤੇ ਬਾਕੀ ਦਾ ਹੁਣ ਆ ਰਹਿ ਗਿਆ ਤੇ ਹੁਣ ਬਸ ਕੋਠਾ ਰਹਿ ਗਿਆ। ਆਪਾਂ ਕੋਠੇ ਤੇ ਚੱਲ ਕੇ ਜਾ ਕੇ ਨਾਲ ਸੁੰਬਰ ਸੰਭਰਈਆ ਕਰਕੇ ਆਉਣੇ ਆ। ਚੱਲ ਫਿਰ ਸਮਾਪਤੀ ਆ ਹਨਾ ਆਂਟੀ?
ਆ ਚੱਕ ਲੈ, ਆ ਚੱਕ ਲੈ।
ਲਓ ਜੀ, ਨਵੀਂ ਸਕੂਟਰੀ ਹੈ, ਨਵੀਂ ਸਕੂਟਰੀ ਦੇ ਵਿੱਚ ਹਵਾ ਭਰ ਹੋ ਰਹੀ ਹੈ। ਕਿੰਨੀ ਹੋ ਗਈ
ਆਹ ਤਾਂ ਹੋ ਗਈ ਪੈਂਚਰ ਆ ਮਗਰ ਵਾਲੇ।
ਹੈ?
ਇੱਥੇ ਦੇਖੀ ਯਾਰ, ਉਹ ਢੱਕਣ ਜਿਹਾ ਡਿੱਗ ਗਿਆ ਇਹਦੇ ਉੱਤੇ ਲਾਉਣੇ ਵਾਲਾ।
ਕਿੱਥੇ ਗਿਰ ਗਿਆ?
ਇਹ ਥੱਲੇ ਦੇਖ।
ਮੈਂ ਕਰਦਾ ਚੂੰ ਚੂੰ ਮਾਰੇ ਇਹ ਜਿਹਾ ਕਾਲਾ ਜਿਹਾ ਰੰਗ ਦਾ। ਇੱਥੇ ਦੇਖ, ਟਰੈਕਟਰ ਥੱਲੇ ਟਾਇਰ, ਮੂਹਰੇ ਟਾਇਰ ਦੇ ਕੋਲ।
ਲਓ ਜੀ, ਅੱਜ ਹੈਗਾ ਅਗਲਾ ਦਿਨ ਤੇ ਕੱਲ ਆਪਾਂ ਸਾਫ਼ ਸਫਾਈਆਂ ਕਰਤੀਆਂ ਸੀਗੀਆਂ ਸਾਰੀਆਂ, ਕੋਠੇ ਤੋਂ ਵੀ ਸਾਫ਼ ਕਰਿਆ ਸੀਗੇ। ਬਸ ਹੈ ਨਾ, ਹਾਂ ਐ ਸੀਗਾ ਵੀ ਫਟਾਫਟ ਕੰਮ ਕੁਮ ਨਿਬੇੜ ਲਈ, ਤਾਂ ਕਰਕੇ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ ਆਪਾਂ। ਉਧਰ ਪਾਓ ਕੱਪੜਾ ਧੋ ਕੇ ਸਾਰਾ ਸੁੱਕਣਾ ਪਾਤਾ ਵੱਡਾ ਹਰਾ ਜਿਹਾ, ਤੇ ਹੁਣ ਉਹਨੂੰ ਆਪਾਂ ਲਾਵਾਂਗੇ ਜੀ ਆਪਣੇ ਅੰਦਰ ਲਾਬੀ ਦੇ ਵਿੱਚ। ਤੇ ਹੁਣ ਮੈਂ ਦੇਖਦੀ ਹਾਂ ਪਹਿਲਾਂ ਕੋਈ ਦਾਲ ਸਬਜ਼ੀ ਬਣਾਉਣੀ ਹੈ। ਦਾਲ ਸਬਜ਼ੀ ਕਾਹਦੀ ਬਣਾਵਾਂ? ਕੀ ਖਾਣਾ ਹੈ? ਕੀ ਖਾਣਾ, ਕੀ ਬਣਾਵਾਂ ਦਾਲ ਸਬਜ਼ੀ? ਜਿਹੜਾ ਕੁਛ ਕੀ ਬਣਾਵਾਂ, ਕੀ ਬਣਾਵਾਂ, ਜਿਹੜਾ ਕੁਛ ਮਰਜ਼ੀ ਦਾ।
ਮੁਰਗਾ ਭਰ ਲਿਆ।
ਇਹ ਤੋਂ ਬਿਨਾਂ ਹੋਰ ਕੋਈ ਸੁਪਨਾ ਆਉਂਦਾ ਹੀ ਨਹੀਂ।
ਆ ਫਿਰ ਆਪ ਹੀ ਕਹਿੰਦੀ ਤੂੰ ਦੱਸ, ਹੁਣ ਦੱਸਤਾ, ਹੁਣ ਬਣਾ ਲਾ ਫਿਰ।
ਆਹ ਮੁਰਗਾ ਬਣਾ ਲਾ। ਇਹਨਾਂ ਨੂੰ ਮੁਰਗੇ ਤੋਂ ਬਿਨਾਂ ਹੋਰ ਕੋਈ ਮੈਨੂੰ ਲੱਗਦਾ ਆਉਂਦਾ ਹੀ ਨਹੀਂ ਕੰਮ ਕਰਨਾ। ਉਹ ਉੱਥੋਂ ਕੋਠੇ ਤੋਂ ਸਾਰਾ ਸਾਫ਼ ਸਫਾਈ ਕਰਿਆ ਏ ਉੱਥੋਂ। ਹਾਂ, ਉਹ ਕੱਟ ਜਿਹੜੀ ਕੀ ਪੈਲਕਣ ਜਿਹੀ ਹੁੰਦੀ ਆ, ਉਹ ਵੱਢਣੀ ਆ ਹੁਣ, ਉਹ ਦੇਖ ਲਿਓ ਮਾੜੀ ਜਿਹੀ, ਜਿਹੜੀ ਜੜ ਜਿਹੀ ਦੇ ਵਿੱਚ ਹੋਈ ਆ, ਉਹ ਨਹੀਂ ਪੱਟ ਹੋਈ ਹੈਗੀ। ਹਾਏ। ਤੇ ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਉਣੀ ਆ ਹੁਣ ਵੀ ਆਪਾਂ ਸਾਰੀ ਸਾਫ਼ ਸਫਾਈ ਜਿਹੜਾ ਕਰ ਲਿਆ, ਮਾੜਾ ਮੋਟਾ ਜਿਹਾ ਰਹਿ ਗਿਆ ਹੁਣ ਤਾਂ ਕੁਛ ਕੁ, ਤੇ ਚੱਲ ਬਾਕੀ ਹੈ ਨਾ ਉਹ ਕਰ ਹੋ ਜੂਗਾ। ਉਹ ਦੇਖੀ ਕਿ ਕੰਗਾ ਪਾਈ ਜਾਂਦੇ ਨੇ। ਤੇ ਹਾਂ, ਉਹ ਬਸ ਆਪਾਂ ਪਰਦਾ ਹਾਂ ਉਰੇ ਲਵਾ ਦੇਣਾ ਸਾਰਾ। ਆ ਦੇਖੀ ਰੋਹਨ ਨਾ ਕੱਲ ਉਹ ਚੱਕਿਆ ਵਾ ਕਬੂਤਰ, ਕਬੂਤਰ ਜੇ ਬਹਿ ਜਾਂਦੇ ਆ ਹਾਂ ਉਰੇ ਆ ਕੇ, ਕਿਉਂਕਿ ਆਪਣੇ ਹਾਂ ਹਜੇ ਦਰਵਾਜ਼ੇ ਨਹੀਂ ਨਾ ਲੱਗੇ ਹੋਏ ਹੈਗੇ, ਤੇ ਉਹਦੇ ਕਰਕੇ ਨਾ ਬਾਹਲਾ ਉਹ ਕਰ ਦਿੰਦੇ ਨੇ। ਲਓ ਜੀ, ਇੱਥੋਂ ਆਪਾਂ ਸਾਰਾ ਬਸ ਆਹ ਸਿਰਫ ਕੱਲਾ ਅੰਦਰੋਂ ਅੰਦਰੋਂ ਰਹਿ ਗਏ, ਕਿਉਂਕਿ ਹਾਂ ਇਹਨਾਂ ਦੇ ਕੰਮ ਦਾ ਸਮਾਨ ਜਿਹਾ ਪਿਆ ਵਾ ਇਹਦੇ ਵਿੱਚ, ਤੇ ਇਹ ਹੁਣ ਆਪਦਾ ਦੇਖ ਕੇ ਉਹ ਕਰ ਲੈਣਗੇ। ਆਹ ਵਾਲਾ ਵੱਢਣਾ ਹੈ ਕਿ ਤੂੰ ਤਾਂ ਪਤਾ ਨਹੀਂ ਕੀ ਆ ਇਹ। ਉਹ ਉੱਥੇ ਜੜ ਜਿਹੀ ਦੇ ਵਿੱਚ ਹੋਏ ਹੋਏ ਇੱਕ ਕਿੱਥੇ ਪਾਣੀ ਡਿੱਗਦਾ ਨਾ ਆਪਣਾ ਟੈਂਕੀ ਵਾਲਾ, ਉਹਦੇ ਕਰਕੇ ਜੜ ਜਿਹੀ ਦੇ ਵਿੱਚ ਹੋ ਗਿਆ, ਤੇ ਬਾਕੀ ਸਾਰਾ ਆਪਾਂ ਸਾਫ਼ ਕਰ ਲਿਆ। ਲਓ ਜੀ, ਤੇ ਹੁਣ ਤੁਹਾਨੂੰ ਇੱਧਰਲੇ ਪਾਸੇ ਵੀ ਦਿਖਾ ਦਿੰਦੀ, ਇੱਧਰਲੇ ਪਾਸੇ ਵੀ ਆਪਾਂ ਸਾਰਾ ਸਾਫ਼ ਕਰਤਾ। ਲਓ ਤੇ ਬਾਕੀ ਹਾਂ ਹੁਣ ਕਰਦੇ ਹਾਂ ਜੀ ਬਾਕੀ ਦੇ ਕੰਮ ਧੰਦੇ ਸਟਾਰਟ ਆਪਾਂ। ਓਏ ਕੱਟ ਭੱਜੀ ਫਿਰਦੀ ਕਾਂ ਦੇ ਮਗਰ, ਵੀ ਦੱਸ ਤੂੰ ਕਾਂ ਨੂੰ ਫੜ ਲੇਂਗੀ। ਹੁਣ ਤਾਂ ਚੌਲ ਜਮਾ ਪੱਕੇ ਖੜੇ ਆ ਬਸ, ਆਪਣੇ ਵਾਲੇ ਤਾਂ ਕੱਲ ਵੱਢ ਲਏ ਕੁਛ ਕੁ, ਮੈਨੂੰ ਲੱਗਦਾ ਪਤਾ ਨਹੀਂ ਥੋੜੇ ਜਿਹੇ ਥੋੜੇ ਜਿਹੇ ਰਹਿ ਗਏ।
ਤੇ ਬਾਕੀ ਹੁਣ ਆਪਾਂ ਕਰਦੇ ਹਾਂ ਜੀ ਅੱਗੇ ਦੇ ਕੰਮ ਧੰਦੇ ਸਟਾਰਟ। ਦਾਲ ਸਬਜ਼ੀ ਬਣਾਉਣੀ ਅੱਜ ਕੋਈ ਨਹੀਂ ਹੈਗੀ ਖਾਣ ਨੂੰ। ਦੇਖੋ ਜੀ ਕਿਰਾ ਆਪਣੇ ਪਿੰਡ ਦਾ ਵਿਊ। ਐਤਕੀ ਪਹਿਲੀ ਵਾਰੀ ਆਹ ਵਾਲੀ ਜਾਮਣ ਨੂੰ, ਹਾਂ ਪਹਿਲੀ ਵਾਰੀ ਜਾਮਣਾਂ ਲੱਗੀਆਂ, ਦੇਖ ਲਓ ਕਿੱਡੀ ਬੜੀ ਸਾਰੀ ਆ ਇਹ ਤੇ, ਪਰ ਪਹਿਲੀ ਵਾਰੀ ਜਾਮਣਾਂ ਲੱਗੀਆਂ ਐਤਕੀ ਇਹਨੂੰ ਜੀ। ਆਪਣੇ ਉਹ ਧਾਨ ਵੀ ਪੱਕੇ ਖੜੇ ਆ, ਬਸ ਵੱਢਣ ਤੋਂ ਰਹਿੰਦੇ ਆ। ਸੰਗਤਾਂ ਕਿੱਧਰ ਬੋਲੀ ਜਾਂਦੀਆਂ? ਲਓ ਜੀ, ਹੁਣ ਆਪਾਂ ਹਾਂ ਇੱਥੇ ਦੇਖਦੇ ਹਾਂ, ਸ਼ਾਇਦ ਅੱਜ ਲੜੀਆਂ ਲਾ ਦਈਏ, ਕਿਉਂਕਿ ਲੜੀਆਂ ਆਪਣੀਆਂ ਲਿਆਂਦੀਆਂ ਪਈਆਂ ਨੇ ਤੇ ਲੜੀਆਂ ਵੀ ਲਾਵਾਂਗੇ ਅੱਜ। ਦੇਖਦੇ ਹਾਂ ਹੁਣ ਹੈਨਾ ਕੀ ਕੁਛ ਕਰਦੇ ਆ ਕੰਮ ਧੰਦੇ ਅੱਜ ਦੇ, ਕਿਉਂਕਿ ਜੀ ਕੱਲ ਵਲੌਗ ਥੋੜਾ ਜਿਹਾ ਹੀ ਬਣਿਆ ਸੀਗਾ ਤੇ ਬਾਕੀ ਦਾ ਆਪਾਂ ਅੱਜ ਬਣਾਵਾਂਗੇ ਹੁਣ। ਹਾਂਜੀ, ਤੁਸੀਂ ਕਿੱਧਰ ਨੂੰ ਆ ਰਹੇ ਹੋ ਹੁਣ? ਹੈਂ, ਕਿੱਥੇ ਉੱਪਰ? ਦੇਖ ਤਾਂ ਵਧੀਆ ਹੋ ਗਿਆ ਸਾਫ ਸਾਰਾ।
ਉਧਰ ਚਲੋ।
ਉਧਰ ਉਹ ਪਾਪੇ ਉਹਨਾਂ ਦਾ ਸਮਾਨ ਪਿਆ ਪੁੱਤ, ਹੁਣ ਦੇਖ ਕੇ ਸਾਰਾ ਉਹ ਕਰ ਹੋਊਗਾ, ਕਿਹੜਾ ਕਿਹੜਾ ਕੰਮ ਦਾ, ਕਿਹੜਾ ਕਿਹੜਾ ਬੇਕਾਰ ਆ।
ਪਾਪੇ ਨੇ ਉਹ
ਉਹਨੂੰ ਅਸੀਂ ਤਾਂ ਹੀ ਨਹੀਂ ਛੇੜਿਆ ਹੈਗਾ ਕਮਰੇ ਨੂੰ।
ਠੀਕ ਹੋ ਗਿਆ।
ਹੈਂ,
ਆਪਾਂ ਨੂੰ ਠੀਕ ਹੋ ਗਿਆ। ਇੱਥੋਂ ਆ ਘਰ ਪੜ ਦਿੰਦੇ ਆ।
ਪੱਟ ਤਾਂ ਦਿੱਤਾ ਸਾਰਾ।
ਆਹ ਕੀ ਆ?
ਕੀ ਆ
ਆਹ ਮੂੰਹ ਬੰਨਦੇ ਆ।
ਇਹ ਤਾਂ ਊਂ ਮਾੜਾ ਮੋਟਾ ਜਿਹਾ ਉਹ ਆ, ਬਾਕੀ ਤਾਂ ਸਾਰਾ ਪੱਟਦਾ। ਇੱਥੇ ਤਾਂ ਖਾਸਾ ਖਾਸਾ ਘਾਹ ਜਿਹਾ ਖੜਾ ਸੀਗਾ। ਉੱਪਰ ਆਪਣੇ ਸਾਰੇ ਹਜੇ ਤਿਆਰੀ ਰਹਿੰਦੀ ਹੈ ਜੀ ਕਰਨੇ ਵਾਲੀ, ਤੇ ਹੌਲੀ ਹੌਲੀ ਦੇਖਦੇ ਆ ਹਨਾ, ਹੌਲੀ ਹੌਲੀ ਤਿਆਰੀ ਕਰਾਂਗੇ ਸਾਰੀ ਆਪਾਂ।
ਉਹ ਮੰਮੀ, ਉਹ ਉੱਥੇ ਹੀ ਪਿਆ ਉਹੀ ਜਾਮਣਾ ਤੋੜਨੇ ਵਾਲਾ।
ਕੀ? ਆਹੋ, ਤੁਹਾਡਾ ਬਣਾਇਆ ਹੋਇਆ ਐਸਟੀਮੇਟ।
ਆਈ ਆਈ ਉਰੇ ਮੰਮੀ।
ਕਿੱਥੇ ਆਉਣਾ ਹੁਣ? ਨਹੀਂ, ਹੁਣ ਤੂੰ ਆ ਜਾ ਥੱਲੇ, ਮੈਂ ਰੋਟੀ ਬਣਾਉਣੀ ਵਾ ਤੇ ਪਾਪਾ ਨੇ ਜਾਣਾ ਕੰਮ ਕਰਨਾ।
ਅੱਛਾ, ਮਰਿੰਦਾ ਨੇ ਪੱਥਰ ਬਣਾ ਲਿਆ ਹੈ।
ਹੂੰ। ਆਹੋ।
ਉਹਨਾਂ ਨੂੰ ਵਧੀਆ ਘਰ ਜਿਹਾ ਲੱਭ ਗਿਆ।
ਆਹੋ।
ਪੱਥਰ ਬਣਾ ਕੇ ਦੇਣਾ ਲੱਗਦਾ।
ਚੱਲ ਮੇਰਾ ਪੁੱਤ ਬਣ ਕੇ ਕਰਾਂ ਹੁਣ ਉਧਰ ਦੇਖੀਏ, ਮੈਂ ਰੋਟੀ ਰੋਟੀ ਬਣਾਉਣੀ, ਦਾਲ ਸਬਜ਼ੀ ਬਣਾਉਣੀ ਹੈ ਨਾ। ਉਹ ਪੂਰਿਆਂ ਦੇ ਤਹਾਂ ਲਾ ਦੇ।
ਨਾ।
ਅੱਜ ਤੈਨੂੰ ਛੁੱਟੀ ਆ? ਨਹੀਂ, ਅੱਜ ਐ ਨਾ ਕਰ ਪੁੱਤ।
ਮੈਂ ਨਹੀਂ ਲਾਉਣਾ।
ਲਓ ਜੀ, ਆਪਣੀ ਅਰਪਨ ਆ ਗਈ। ਅਰਪਨ, ਕੀ ਕਰਦੀ ਆ? ਹੈਂ, ਇਹ ਕੀ ਕਰਦੀ ਆ? ਅੱਬਾ, ਸਤਿ ਸ਼੍ਰੀ ਅਕਾਲ ਬੁਲਾਈ। ਸਤਿ ਸ਼੍ਰੀ ਅਕਾਲ ਕਿ ਬਾਏ ਬਾਏ ਵੀ ਹੋ ਗਈ।
ਬਾਏ ਬਾਏ।
ਪੁੱਛ ਕਿ ਕਿਵੇਂ ਹੋ? ਠੀਕ ਹੋ? ਚਾਹ ਪੀ ਲਈ?
ਮੰਮਾ, ਮੰਮਾ।
ਕਿ ਪੁੱਛ ਕੇ ਚਾਹ ਪੀ ਲਈ? ਨਾ ਅਕਾਲ ਵੀਰ, ਸੱਟ ਲੱਗੂ ਪੁੱਤ, ਹਟ ਜਾ। ਪੁੱਛੋ ਅਰਪਨ ਕਿ ਚਾਹ ਪੀ ਲਈ? ਇਹ ਗੰਦੀ ਆਈ ਕਰੀ ਜਾਨੀ ਆ। ਹਟ, ਕਿਹਨੇ ਕਿਹਾ ਤੈਨੂੰ ਇੱਕਣ ਕਰਨ ਨੂੰ? ਆ ਗੱਲ ਦੇ ਉੱਤੇ ਪਤਾ ਨਹੀਂ ਕੀ ਲਵਾਇਆ, ਲਾਲ ਲਾਲ ਕਰੀ ਫਿਰਦੀ ਆ। ਹਾਂ, ਫੁੱਟ ਗਿਆ, ਫੁੱਟ ਗਿਆ ਹੱਥ।
ਅਰਪਨ ਹੱਥ ਫੁੱਟ ਗਿਆ, ਪੰਗੇ ਕਾਹੋਂ ਲੈਂਦੀ ਆ ਫਿਰ?
N I N I
ਹੈਂ, high ਹੋ ਗਈ? ਹਾਂ, ਇਹਨੂੰ ਹਾਈ ਹੋ ਗਈ ਨਾ, ਗੰਦਾ ਲੱਗ ਗਿਆ ਪਤਾ, ਹਟ ਜਾ।
N
ਹਾਂ, ਨਿੰਨਾ ਲੱਗ ਗਿਆ।
ਆਪਾਂ ਦਾਦੂ ਕਿੱਥੇ ਗਿਆ?
ਆਈ ਆਈ ਨਾ ਨਾ, ਦਾਦੂ ਕਿੱਥੇ ਗਿਆ?
M
ਹੈਂ, ਹਟ ਜਾ ਫੁੱਟੂ ਜੂ, ਮੰਮਾ ਕਰਨ ਗਿਆ।
ਉਧਰੋਂ ਤੋੜ ਜਾਂਦਾ।
ਲੋ ਜੀ,
ਆਪਾਂ ਰੋਟੀ ਖਾਈ ਜਾਂਦੇ।
ਆ ਰੋਟੀ ਖਾਈਏ।
ਇੱਧਰ ਰੋਟੀ ਖਾ। ਹਾਂਜੀ, ਤੁਸੀਂ ਕਿੱਥੋਂ ਆਏ?
ਦੂਜੀ ਦੂਜੀ ਉਹ।
ਪੇਟ ਪੂਜਾ ਕਰਕੇ।
ਪੇਟ ਪੂਜਾ ਕਰਿਆ ਨੀ?
ਇਹ ਅਰਪਨ, ਇਹ ਕੁੜੀ
ਤੇ ਇੱਧਰ ਲਾਉਣ ਲੱਗਿਆ ਜੀ ਉਹ ਵਾਲਾ ਗ੍ਰੀਨ ਜਿਹਾ ਪੜਦਾ ਆਪਣਾ ਸਾਰਾ ਫਿਰ।
ਸੁਣਦੀ ਆ ਇਹ?
ਰੋਟੀ ਖਾਇਆ ਹੀ ਉਹ।
ਖਾਇਆ ਹੀ ਗਰਮ
ਆਓ ਸੀ ਆ ਦੇ।
ਲੈ
ਖਾਣੀ ਹੈਗਾ ਹੈ ਨਾ।
ਆਪਾਂ ਕੀ ਚੱਲਦਾ
ਰੋਟੀ ਦੀ ਇੱਕ।
ਦਿੰਨੀ।
ਓਏ।
ਹਾਂਜੀ, ਮੇਰਾ ਕੀ ਹੋ ਗਿਆ?
ਉਹਦੇ ਕੰਨਾਂ 'ਚ ਗੁੜ ਗੁੜ ਜੀ ਕਰੀ।
ਹਟ ਜਾ ਕੱਲ ਵੀ।
ਤੁਹਾਡੇ ਵੀ ਜਾਣਾ ਹੁਣ ਖੜੀ।
ਹੋਰ ਲੈ ਲਈ, ਹੋਰ ਲੈ ਲਈ, ਇੱਥੇ ਕੁਰਸੀ ਹੋਰ ਲੈ ਲਓ।
ਦੂਜੀ ਚੱਕ ਲਿਆ, ਦੂਜੀ ਚੱਕ ਲਿਆ।
ਓਏ ਨਵੇਂ ਰੁਕ ਜਾ ਪੁੱਤ।
ਛੱਡ ਗਿਆ ਪੁੱਤ ਹੋਰ।
ਹਾਂ, ਮੈਂ ਕਿਹਾ
ਸੁਣ ਗਿਆ।
ਅਸੀਂ ਕੰਮ ਵਿਚਾਲੇ ਵੀ ਛੱਡ ਦਿੰਦੇ ਆ।
ਇਹ ਕੰਨ ਪਤਾ ਇਹਨਾਂ ਦੇ ਗਾਹਕ ਕੰਨੀਆਂ ਰਹਿੰਦੇ ਨੇ, ਆਪਦੇ ਕੰਮ 'ਚ ਨਹੀਂ ਹੁੰਦੇ ਕੰਨ ਇਹਨਾਂ ਦੇ।
ਐ ਕਿਵੇਂ ਛੱਡ ਦੋਗੇ? ਆਹ
ਸਾਨੂੰ ਸਭ ਪਤਾ ਵੀ ਸਾਲਾ ਸਾਡੀ ਪਿੱਠ ਪਿੱਛੇ ਸਾਡਾ ਗਾਹਕ ਕੀ ਗੱਲ ਕਰ ਰਿਹਾ ਵਾ।
ਤਾਂ ਹੀ ਕਹਿੰਦੇ ਆ, ਕੰਨ ਇਹਨਾਂ ਦੇ ਗਾਹਕ ਕੰਨੀਆਂ ਰਹਿੰਦੇ ਨੇ।
ਵੀ ਗਾਹਕ ਸਾਡੀ ਕੋਈ ਚੁਗਲੀ ਤਾਂ ਨਹੀਂ ਕਰਦਾ।
ਹਾਂ।
ਮੁੜ ਕੇ ਨਹੀਂ ਕੰਮ ਹੱਥ ਆਉਣਾ ਹੈਗਾ ਇਹਨਾਂ ਦੇ ਤੇਰੇ।
ਓਏ ਹਾਏ,
ਐਂ ਕਿਵੇਂ ਨਿਕਲ ਜੂ ਇਹ?
ਸੀਕ੍ਰੇਟ ਗੱਲ ਦੱਸਣੀ ਆ, ਚੁੱਪ ਕਰ। ਓ ਮੰਮੀ, ਉੱਧਰ ਨੂੰ ਨਹੀਂ,
ਇੱਧਰ ਵੀ
ਕੀ ਹੋ ਗਿਆ?
ਉੱਧਰ ਨੂੰ।
ਇੱਕਣੇ ਮਾਰਨੀ। ਹਾਂ, ਇੱਧਰਲੇ ਪਾਸੇ ਆ ਦੇਖ ਮਾੜਾ ਜਿਹਾ ਕਿੱਥੇ ਕਾਉਂਦਾ ਖਿੱਚ ਕੇ ਜੇ ਲਾ ਕੇ ਨਾਲ ਉਹਦੇ ਪੱਤੀ ਦੇ ਨਿਸ਼ਾਨੀ ਜੀ ਖਾ ਵਾਸਤੇ।
ਮਨੀ ਘਰੇ ਵੀ ਸਫਾਈਆਂ ਕਰਾਈਆਂ ਦਵਾਈ ਦੀਆਂ।
ਮੈਂ ਹੱਥ ਨਹੀਂ ਜੋੜ
ਹਾਏ, ਸਾਡੀ ਤੇ ਬਸ ਹੋ ਗਈ ਕਰਾਉਂਦੇ ਕਰਾਉਂਦੇ ਸੀ।
ਹੋਰ ਖਿੱਚ ਲੈ ਥੋੜਾ ਜਿਹਾ।
ਸਾਨੂੰ
ਹੋਰ ਖਿੱਚ ਲੈ,
ਹਾਂ
ਦੋਨਾਂ ਨੂੰ ਕਹਿੰਦੇ ਪਹਿਲਾਂ।
ਖਿੱਚ ਲੈ। ਆ ਝੁੱਲਾ ਜਿਹਾ ਪਿੱਛੋਂ ਕੱਢ,
ਨਹੀਂ, ਉਹ ਤੈਨੂੰ ਮੈਂ ਦੱਸਦੀ ਆ, ਉਹ
ਆ ਕੱਢ
ਝੁੱਲਾ ਜਿਹਾ ਇੱਧਰ ਕੱਢ ਦੇ ਕੱਪੜੇ ਨੂੰ।
ਝੁੱਲਾ ਤਾਂ ਖੋਲ ਲੈਣਾ ਵਾ, ਝੁੱਲੇ ਦੇ ਵਿੱਚ ਤਾਂ ਉਹ ਬੰਨਿਆ ਜਾਣਾ ਉੱਪਰ।
ਅੱਛਾ।
ਮੇਰੀ ਗੱਲ ਸੁਣਾ, ਪਹਿਲਾਂ ਪਹਿਲਾਂ ਉਹਨਾਂ 'ਚ ਬੰਨੋ।
ਕੋਈ ਨਹੀਂ, ਫੜਦੇ ਰਹਿਣਗੇ ਤਾਂ ਬਟੇ ਆਈ ਜਾਣੇ ਆ।
ਇਹ ਤਾਂ ਆਈ ਜਾਣਾ
ਹੈਲੋ,
ਇਹ ਤਾਂ ਆਈ ਜਾਣੇ ਬਟੇ ਦਾ ਸਿੱਧੇ ਕਰ
ਬਟੇ ਤਾਂ।
ਮੈਂ ਕਹਿੰਦਾ ਪਹਿਲਾਂ ਉਹ ਤੋਂ ਉੱਪਰੋਂ ਬੰਨਣੀ ਸੀਗੀ, ਫਿਰ ਪਤਾ ਲੱਗ ਜਾਂਦਾ।
ਤੂੰ। ਹਾਂ, ਉਹ ਖੜ ਜਾ।
ਚੁੱਪ ਕਰ,
ਹੋਰ ਪਣ ਕੌਣ ਆ ਪੁੱਤ?
ਹੈਂ,
ਚੁੱਪ ਕਰ।
ਆ ਮੂੰਹ ਨੂੰ ਕਿਵੇਂ ਲਾਈ ਫਿਰਦਾ ਚੌਕ ਆਪਦੇ ਆ,
ਹਾਂ, ਇਹ ਤਾਂ ਬੰਦ ਹੁੰਦਾ
ਆ ਮੂੰਹ।
ਸ਼ੀਸ਼ੇ 'ਚ ਦੇਖ ਕੇ ਆਪਦਾ ਮੂੰਹ ਉੱਠ ਕੇ।
ਇੱਧਰ ਨਹੀਂ ਤਾਂ ਉਹ।
ਲਓ ਜੀ, ਹੁਣ ਉੱਥੋਂ ਮੰਨਿਆ ਜਾਊ।
ਹਾਂ, ਤੈਂ ਵੀ ਲਾ ਲੈਣਾ ਇੱਥੋਂ ਲਾ ਕੇ ਆਪਦੇ। ਮੈਂ ਵੀ ਆ ਬੱਜੂ ਪੁੱਤ ਤਾਰਾਂ ਜੇ ਰਾਤ ਮੇਰੇ ਵੱਜੀਆਂ ਨੇ।
ਲਓ ਜੀ, ਸਾਰਾ ਪਰਦਾ ਲੱਗ ਗਿਆ ਤੇ ਸਾਰੀ ਆਪਣੀ ਲੌਬੀ ਬਿਲਕੁਲ ਵਧੀਆ ਸਾਫ਼ ਹੋ ਗਈ। ਦੇਖ ਸਕਦੇ ਹੋ ਤੁਸੀਂ, ਪੌੜੀਆਂ ਦੇ ਥੱਲੇ ਕਾਫੀ ਜ਼ਿਆਦਾ ਸਮਾਨ ਪਿਆ ਵਾ, ਕਿਉਂਕਿ ਹੈ ਨਾ ਆਪਣੀ ਦੁਕਾਨ ਛੱਡੀ ਕਰਕੇ ਨਾ ਇਹਦੇ ਘਰ ਵੀ ਦੇ ਪਾਪਾ ਦਾ ਸਮਾਨ ਜ਼ਿਆਦਾ ਏ। ਤੇ ਹੁਣ ਬਾਕੀ ਸਾਰਾ ਸਮਾਨ ਆਪਣਾ ਇੱਧਰ ਟਿਕ ਗਿਆ ਤੇ ਵੈਸੇ ਤਾਂ ਹਨੇਰਾ ਪਿਆ। ਤੇ ਲਓ ਜੀ, ਇੱਧਰ ਵਧੀਆ ਜਾਨੀ ਹੁਣ ਆਪਣੇ ਕੱਪੜੇ ਕੁੱਪੜੇ ਸਾਰੇ ਟਿਕ ਕੇ ਕਹਿੰਦੇ ਇੱਕ ਕਹਿ ਸਕਦੇ ਕਿ ਸਟੋਰ ਵਾਂਗੂ ਹੀ ਬਣ ਗਿਆ, ਜਾਨੀ ਬਹੁਤ ਵਧੀਆ ਬਣ ਗਿਆ ਚੱਲ ਹਨਾ। ਲਓ ਜੀ, ਆਪਣੇ ਦੀਵਾਲੀ ਦੀਆਂ ਸਫਾਈਆਂ ਸਾਰੀਆਂ ਹੋ ਗਈਆਂ A to Z clear. ਤੇ ਤਾਂ ਜਾਂਦੀ ਥੱਕ ਗਏ, ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਹੁਣ ਨਹਾਉਣ ਕਰਦੇ ਹਾਂ ਤੇ ਬਾਕੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ। ਅੱਜ ਦਾ ਵਲੌਗ ਇੰਨੇ ਹੀ। ਜੇ ਵਧੀਆ ਲੱਗਿਆ ਤਾਂ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।